ਦਸ ਪਾਤਸ਼ਾਹੀਆਂ ਦੀ ਫੋਟੋਆਂ ਬਣਾਈਆਂ ਨੇ ਜੀ।
ਅੱਛਾ ਜੀ।
ਇਹ ਤੇ ਖਾਸੀਅਤ ਆ ਵੀ ਸਾਰੇ ਪਾਤਸ਼ਾਹੀਆਂ ਦੇ ਦਸਤਾਰ ਨਹੀਂ ਹੈ, ਆਹ ਸਿੱਲੀ ਟੋਪੀ ਹੈ।
ਹੂੰ।
ਗੁਰੂ ਹਰਗੋਬਿੰਦ ਸਾਹਿਬ ਜੀ ਮਹਿਰਾਜ ਪਿੰਡ ਵਿੱਚ ਆਏ ਸੀਗੇ
ਅੱਛਾ, ਜਿੱਥੋਂ ਅਸਲ 'ਚ ਇਹਨਾਂ ਦਾ ਵੰਸ਼ ਸ਼ੁਰੂ ਹੁੰਦਾ ਨਾ।
ਜੀ। ਬਿਲਕੁਲ ਜੀ, ਬਿਲਕੁਲ। ਗੁਰੂ ਮਹਾਰਾਜ ਨੇ ਪੁੱਛਿਆ ਵੀ ਕੌਣ ਨੇ, ਤਾਂ ਕਹਿਣ ਲੱਗੇ, ਕਹਿੰਦੇ ਮਹਾਰਾਜ ਬੱਚੇ ਭੁੱਖੇ ਨੇ।
ਹੂੰ
ਤਾਂ ਮੁਸਕਰਾ ਕੇ ਬੋਲੇ ਮਹਾਰਾਜ, ਬੋਲੇ ਵੀ ਨਹੀਂ, ਆ ਤਾਂ ਰੱਜੇ ਨੇ, ਕੋਈ ਸਮਾਂ ਆਏਗਾ ਸਤਲੁਜ ਪਾਰ ਜਮਨਾ ਪਾਰ ਇਹਨਾਂ ਦੇ ਘੋੜੇ ਪਾਣੀ ਪੀਣਗੇ।
ਹੂੰ ਹੂੰ। ਰਾਜ ਰਹੇਗਾ ਇਹਨਾਂ ਦਾ, ਹਾਂ, ਪਾਣੀ ਪੀ।
ਫਿਰ ਮਹਾਰਾਜ ਨੇ ਵਰ ਦਿੱਤਾ ਸੀ, ਫੂਲ ਕੀ ਕਿਆਰੀ ਖੂਬ ਖਿਲੇਗੀ। ਜਦੋਂ ਪਤਾ ਚੱਲਿਆ ਵੀ ਵੱਡੇ ਸਾਹਿਬਜ਼ਾਦੇ ਤੇ ਸਿੰਘ ਚਮਕੌਰ ਦੀ ਗੜ੍ਹੀ ਸ਼ਹੀਦ ਹੋ ਗਏ, ਤਾਂ ਭਾਈ ਰਾਮਾ ਤੇ ਭਾਈ ਤਰਲੋਕਾ ਜੀ ਇੱਥੋਂ ਚਮਕੌਰ ਦੀ ਗੜ੍ਹੀ ਪਹੁੰਚਦੇ ਨੇ।
ਅੱਛਾ।
ਉੱਥੇ ਸ਼ਹੀਦ ਸਿੰਘਾਂ ਨੂੰ ਇਕੱਠਾ ਕਰਦੇ ਨੇ, ਉਹਨਾਂ ਦੇ ਸਰੀਰਾਂ ਨੂੰ ਤੇ ਵੱਡੇ ਸਾਹਿਬਜ਼ਾਦਿਆਂ ਦੇ ਸਰੀਰ ਨੂੰ ਇਕੱਠਾ ਕਰਕੇ ਤਾਂ ਉੱਥੇ ਸੰਸਕਾਰ ਕਰਦੇ ਨੇ। ਪੀਰ ਬੁੱਧੂ ਸ਼ਾਹ ਦਾ ਪਰਿਵਾਰ ਪੂਰਾ ਸ਼ਹੀਦ ਹੋ ਗਿਆ ਸੀਗਾ ਜੀ।
ਬਿਲਕੁਲ ਬਿਲਕੁਲ।
ਤਾਂ guru gobind singh ji ਉਸ ਵਕਤ ਕੇਸ ਕੰਘਾ ਕਰ ਰਹੇ ਸੀ ਕਰ ਰਹੇ ਸੀਗੇ ਤੇ ਜੀ, ਤਾਂ ਪੀਰ ਬੁੱਧੂ ਸ਼ਾਹ ਨੇ ਕੇਸ ਕੰਘਾ ਹੀ ਮੰਗਿਆ।
ਜਦ ਜਦੋਂ ਮੰਗ ਕਰਦੇ ਨੇ ਉਹ ਪੀਰ ਬੁੱਧੂ ਸ਼ਾਹ ਤੋਂ। ਅੱਛਾ।
ਤਾਂ maharaja ਹੀਰਾ ਸਿੰਘ ਜੀ ਨੂੰ ਪੁੱਛਣ ਲੱਗਿਆ ਵੀ ਅਸੀਂ ਜੇ ਤੁਹਾਨੂੰ guru gobind singh ji ਦੀਆਂ ਨਿਸ਼ਾਨੀਆਂ ਬਖਸ਼ਿਸ਼ਾਂ ਦਈਏ ਤਾਂ ਤੁਸੀਂ ਕਿੱਦਾਂ ਕਰ ਕਿੱਥੇ ਰੱਖੋਗੇ, ਕੀ ਕਰੋਗੇ?
ਹੂੰ
ਤਾਂ ਤੁਸੀਂ ਦੇਖਦੇ ਹੋ ਤਸਵੀਰ ਦੇ ਵਿੱਚ maharaja ਹੀਰਾ ਸਿੰਘ ਜੀ ਨੇ ਬੜੇ ਸਤਿਕਾਰ ਦੇ ਨਾਲ ਬਖਸ਼ਿਸ਼ਾਂ ਫੜੀਆਂ ਨੇ। ਤੇ maharaja ਹੀਰਾ ਸਿੰਘ ਜੀ ਦਾ ਜਵਾਬ ਸੀ, ਮੈਂ ਸਾਰੀ ਉਮਰ ਆ ਨਿਸ਼ਾਨੀਆਂ ਆਪਣੇ ਸਿਰ ਦੇ ਉੱਪਰ ਦਸਵੇਂ ਦਵਾਰ ਦੇ ਉੱਪਰ ਰੱਖ ਕੇ ਸੇਵਾ ਹੀ ਕਰਾਂਗਾ।
ਹੂੰ
ਨਰੈਣ ਸਿਆਂ ਕੋਈ ਇੱਕ ਚੌਂਕੜੇ ਦੇ ਵਿੱਚ ਅਖੰਡ ਪਾਠ ਕਰ ਦੇਗਾ? ਉਹ ਕਹਿੰਦੇ ਮਹਾਰਾਜ ਕਰ ਤਾਂ ਦੇਗਾ, ਕੋਈ ਸੁਣਨ ਵਾਲਾ ਵੀ ਚਾਹੀਦਾ।
ਹੂੰ ਹੂੰ
ਤੇ ਫਿਰ maharaja ਹੀਰਾ ਸਿੰਘ ਜੀ ਨੇ ਕਿਹਾ ਵੀ ਭਾਈ ਨਰੈਣ ਸਿੰਘ ਜੀ ਅਸੀਂ ਸੁਣਾਂਗੇ।
ਹੂੰ।
ਤਾਂ ਭਾਈ ਨਰੈਣ ਸਿੰਘ ਜੀ ਨੇ ਕਰਿਆ ਤੇ maharaja ਹੀਰਾ ਸਿੰਘ ਜੀ ਨੇ ਸੁਣਿਆ।
ਅੱਛਾ।
ਅੱਠ ਜੁਲਾਈ ਉੱਨੀ ਸੌ ਤੇਈ ਨੂੰ ਹੀਰਾ ਮਹਿਲ ਦੇ ਵਿੱਚੋਂ maharaja ਰਿਪੁਦਮਨ ਸਿੰਘ ਜੀ ਨੂੰ ਅਰੈਸਟ ਕੀਤਾ ਸੀ।
ਹੂੰ।
ਜਿਹੜਾ ਸੀਗਾ ਜੈਤੋ ਦੇ ਵਾਸਤੇ ਉੱਥੇ ਅਖੰਡ ਪਾਠ ਸਾਹਿਬ ਮੋਰਚਾ ਲੱਗਿਆ ਸੀਗਾ, ਗਿਆਰਾਂ ਅਖੰਡ ਪਾਠ ਸਾਹਿਬ ਆਰੰਭ ਕੀਤੇ ਹੋਏ ਸੀਗੇ, ਜਿਹਦੇ ਵਿੱਚ ਅੰਗਰੇਜ਼ ਸਰਕਾਰ ਨੇ ਆ ਕੇ, ਉਹਨਾਂ ਦੇ ਅਹਿਲਕਾਰਾਂ ਨੇ ਆ ਕੇ ਅਖੰਡ ਪਾਠ ਸਾਹਿਬ ਚੱਲਦੇ ਅਖੰਡ ਪਾਠ ਸਾਹਿਬ ਖੰਡਨ ਕਰਤੇ ਸੀਗੇ।
ਮੋਰਚਾ ਲੱਗਿਆ ਹੋਇਆ ਸੀ। ਬਿਲਕੁਲ। ਹੂੰ।
ਅਕਾਲ ਤਖਤ ਤੋਂ ਡੇਲੀ ਪੰਜ ਸੌ ਜਥੇ ਦੀ ਅਰਦਾਸ ਹੁੰਦੀ ਸੀਗੀ। ਉਹਦੇ ਵਿੱਚ ਕੀ ਬੋਲਦੇ ਸੀ, ਅਸੀਂ ਨਾਭੇ ਨੂੰ ਜ਼ਰੂਰ ਜਾਵਾਂਗੇ ਭਾਵੇਂ ਸਿਰ ਕੱਟ ਜਾਵੇ ਮੇਰਾ।
ਬਿਲਕੁਲ।
ਹਲ ਤੇ ਪੰਜਾਲੀ ਕਿੱਲੀ ਟੰਗ ਚੱਲਿਆ, ਜੈਤੋਂ ਦੇ ਮੋਰਚੇ ਨੂੰ ਕਿਸਾਨ ਚੱਲਿਆ। ਅੰਗਰੇਜ਼ ਜੈਤੋਂ ਗੋਲੀ ਚਲਾ ਰਹੇ ਨੇ ਤੇ ਸਿੰਘ ਸਿੰਘਣੀਆਂ ਵਾਹਿਗੁਰੂ ਦਾ ਜਾਪ ਕਰਦੇ ਸ਼ਹੀਦ ਹੋ ਰਹੇ ਨੇ।
ਵਾਹ।
ਹੈ ਤੁਸੀਂ ਦੇਖਦੇ ਹੋ ਇਹਨਾਂ ਦੇ ਸਰੀਰ ਨੂੰ ਗੁੜ ਲਾਇਆ ਹੋਇਆ, ਉੱਪਰ ਕੀੜੇ ਚੱਲ ਰਹੇ ਨੇ।
ਦੰਦ ਦੰਦ।
ਤਾਂ ਐਦਾਂ ਕਰਕੇ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ।
ਅਸੀਂ ਖੜੇ ਹਾਂ nabha ਰਿਆਸਤ ਦੇ ਮਹਿਲ ਦੇ ਵਿੱਚ। ਨਾਭੇ ਰਿਆਸਤ ਦੀ ਮਹਿਲ ਦਾ ਸਭ ਤੋਂ ਖੂਬਸੂਰਤ ਕਮਰਾ, ਜਿਹੜਾ ਕਿ ਮਹਿਲ ਦੇ ਸਭ ਤੋਂ ਉੱਪਰਲੇ ਹਿੱਸੇ ਤੇ ਤਿਆਰ ਕੀਤਾ ਗਿਆ ਹੈ।
ਵਿਰਾਸਤ ਦੇ ਫਖਰ ਨੂੰ ਯਾਦ ਕਰਦਿਆਂ ਹੋਇਆਂ ਪਰਿਵਾਰ ਵੱਲੋਂ ਇਹ ਦੱਸਿਆ ਗਿਆ ਕਿ ਜਦੋਂ ਵੀ ਇਹ nabha ਰਿਆਸਤ ਦੇ ਜਿਹੜੇ ਰਾਜੇ ਮਹਾਰਾਜੇ ਸਨ, ਉਹਨਾਂ ਦੀ ਗੁਰੂ ਪ੍ਰਤੀ ਇਹ ਸ਼ਰਧਾ ਹੁੰਦੀ ਸੀ ਕਿ ਜਦੋਂ ਵੀ ਉਹ ਆਪਣਾ ਰਹਿਣ ਦਾ ਸਥਾਨ ਜਾਂ ਮਹਿਲ ਤਿਆਰ ਕਰਦੇ ਸੀ ਤਾਂ ਜਿਹੜਾ ਸਭ ਤੋਂ ਉੱਪਰ ਜਿਹੜਾ ਕਮਰਾ ਹੁੰਦਾ ਸੀ, ਉੱਥੇ ਗੁਰੂ ਮਹਾਰਾਜ ਦੇ ਪ੍ਰਕਾਸ਼ ਦੇ ਲਈ ਸਭ ਤੋਂ ਸੁੰਦਰ ਜਿਹੜਾ ਕਮਰਾ ਸੀ ਉਸ ਨੂੰ ਬਣਾਇਆ ਜਾਂਦਾ ਸੀ। ਉਸੇ ਹੀ ਨਿਰੰਤਰਤਾ ਨੂੰ ਕਾਇਮ ਰੱਖਦਿਆਂ ਹੋਇਆਂ ਹੁਣ ਦੇ ਵਾਰਸਾਂ ਨੇ ਇਹ ਕਮਰਾ ਦੁਬਾਰਾ ਜਿਹੜਾ ਹੈ ਇਸ ਨੂੰ ਰੈਨੋਵੇਟ ਕੀਤਾ ਜਾ ਰਿਹਾ ਹੈ ਤਾਂ ਕਿ ਇਸ ਦੀ ਉਹੀ ਪੁਰਾਣੀ ਦਿੱਖ, ਪੁਰਾਤਨਤਾ ਜਿਹੜੀ ਹੈ ਉਹ ਕਾਇਮ ਰਹੇ। ਸਾਡੇ ਨਾਲ ਮੌਜੂਦ ਨੇ ਮੀਤ ਗੁਰਦੇਵ ਤੇ ਭਾਜੀ ਸਨਮੀਤ ਜੀ। ਇਹਨਾਂ ਤੋਂ ਪੁੱਛਾਂਗੇ ਕਿ ਇੱਥੇ ਕਿਵੇਂ ਦੀ ਜਿਹੜੀ ਪੁਰਾਤਨਤਾ ਹੈ ਕਾਇਮ ਕੀਤੀ ਜਾ ਰਹੀ ਹੈ। ਮੈਂ ਇੱਕ ਤੁਸੀਂ ਮੇਰੀ ਪਹਿਲਾਂ ਵੀ ਇੱਕ ਇੰਟਰਵਿਊ ਦੇਖੀ ਜਿਹਦੇ ਵਿੱਚ ਚਿੱਤਰਕਾਰੀ ਬਾਰੇ ਗੱਲ ਕੀਤੀ ਗਈ ਸੀ, ਉਸੇ ਗੁਰੂ ਗ੍ਰੰਥ ਸਾਹਿਬ ਜੀ ਦੇ ਬੀੜਾਂ ਦੇ ਉੱਤੇ ਚਿੱਤਰਕਾਰੀ ਕਿਵੇਂ ਕੀਤੀ ਜਾਂਦੀ ਸੀ। ਉਸੇ ਹੀ ਤਰ੍ਹਾਂ ਦਾ ਇਹ ਪੁਰਾਤਨਤਾ ਵਾਲਾ ਸਰੂਪ ਸਾਨੂੰ ਦੇਖ ਰਿਹਾ ਕਿ ਵੱਖੋ ਵੱਖਰੇ ਕੰਧ ਚਿੱਤਰ ਜਿਹੜੇ ਨੇ ਉਹ ਬਣਾਏ ਜਾ ਰਹੇ ਨੇ। ਭਾਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇੱਥੋਂ ਸ਼ੁਰੂ ਕਰਾਂਗੇ ਕਿ ਅਸਲ ਦੇ ਵਿੱਚ ਇਹ ਜਿਹੜੀ ਕੀ ਇਸ ਦਾ ਇਤਿਹਾਸ ਕੀ ਹੈ, ਜਿਹੜਾ ਕੀ ਸੋਚ ਕੇ ਜਿਹੜੀ ਹੈ ਇਹ ਤਸਵੀਰ ਜਿਹੜੀ ਚਿੱਤਰਕਾਰੀ ਜਿਹੜੀ ਬਣਾਈ ਗਈ ਹੈ।
ਸਭ ਤੋਂ ਪਹਿਲਾਂ ਤਾਂ ਬਾਈ ਜੀ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਆਹ ਗੁਰਦੁਆਰਾ ਸਰਪਾਉ ਸਾਹਿਬ ਹੈ।
ਅੱਛਾ ਜੀ।
ਇਹਦਾ ਦਰਬਾਰ ਸਾਹਿਬ ਦਾ ਨਾਮ ਸਰਪਾਉ ਸਾਹਿਬ ਹੈ।
ਅੱਛਾ ਜੀ।
ਤੇ ਜਿੱਦਾਂ ਜਿੱਦਾਂ ਆਪਾਂ ਜਾਂਦੇ ਦੇਖਦੇ ਜਾਵਾਂਗੇ, ਜਿਉਂ ਜਿਉਂ ਤਸਵੀਰਾਂ ਬਣੀ ਨੇ ਉਸ ਹਿਸਾਬ ਦੇ ਨਾਲ ਉੱਦਾਂ ਦਾ ਇਤਿਹਾਸ ਮਹਿਲ ਦੇ ਨਾਲ ਜੁੜਿਆ ਹੋਇਆ, ਦਰਬਾਰ ਸਾਹਿਬ ਦੇ ਜੁੜਿਆ ਨਾਲ ਜੁੜਿਆ ਹੋਇਆ ਆਪਾਂ ਗੱਲਬਾਤ ਕਰਦੇ ਰਹਾਂਗੇ।
ਹੂੰ ਹੂੰ ਹੂੰ
ਤੇ ਆ ਦਸ ਪਾਤਸ਼ਾਹੀਆਂ ਦੀ ਫੋਟੋਆਂ ਬਣਾਈਆਂ ਨੇ ਜੀ।
ਅੱਛਾ ਜੀ।
ਇਹ ਤੇ ਖਾਸੀਅਤ ਆ ਵੀ ਸਾਰੇ ਪਾਤਸ਼ਾਹੀਆਂ ਦੇ ਦਸਤਾਰ ਨਹੀਂ ਹੈ, ਆਹ ਸਿੱਲੀ ਟੋਪੀ ਹੈ
ਹੂੰ ਜਿਹੜੇ ਕਿਉਂਕਿ ਜਿਹੜੇ ਪੁਰਾਤਨ ਜਿਹੜੇ ਗੁਰੂ ਸਾਹਿਬ ਦੇ ਅਸੀਂ ਦੇਖਦੇ ਹਾਂ ਨਾ ਸਰੂਪ, ਉਹ ਸਾਰੇ ਚ ਸੇਲੀ ਟੋਪੀ ਹੀ ਜ਼ਿਆਦਾ ਮਿਲਦੀ ਹੈ।
ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਿਲਕੁਲ।
ਤੇ ਬਾਕੀ ਆਹ ਜਿੰਨੀਆਂ ਵੀ ਇਹਦੇ ਦਰਬਾਰ ਸਾਹਿਬ ਦੇ ਵਿੱਚ ਫੋਟੋਆਂ ਬਣ ਰਹੀਆਂ ਨੇ ਗੁਰੂ ਮਹਾਰਾਜ ਦੀਆਂ, ਤੇ ਆਹ
ਅੱਛਾ, ਹਾਂ ਹਾਂ ਹਾਂ। ਅੱਛਾ, ਇੱਕ ਜਿਹੜੇ ਤੁਸੀਂ ਦੱਸ ਰਹੇ ਸੀ ਜਿਹੜਾ ਇਹ ਗੋਲਡਨ ਕਲਰ ਆ, ਇਹ ਜਿਵੇਂ ਕਿ ਇਹ ਸੋਨੇ ਦਾ ਰੂਪ ਆ ਕਿ ਸੋਨਾ ਹੀ ਹੈ ਇਹ?
ਜੀ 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 ਸੋਨੇ ਜੀ।
ਅੱਛਾ,
ਹਾਂਜੀ ਹਾਂ, ਆਹ ਸ਼ੀਟ ਹੈ, ਜਿੱਦਾਂ ਆਪਣਾ ਚਾਂਦੀ ਦਾ ਵਰਕ ਆਉਂਦਾ ਉੱਦਾਂ ਸੋਨੇ ਦੀ ਸ਼ੀਟ ਆ, ਸਾਰੇ ਉੱਪਰ ਕੰਮ ਵੀ ਆ ਵੀ ਕੰਮ ਸਾਰਾ ਗੋਲਡ ਦਾ
ਹਾਂ ਹਾਂ ਹਾਂ, ਓਕੇ। ਇਹ ਇਹਨੂੰ ਇਸ ਤਰ੍ਹਾਂ ਕੀਤਾ ਜਾ ਸਕਦਾ ਵੀ ਜਿਹੜਾ ਗੁਰੂ ਸਾਹਿਬ ਦਾ ਕਮਰਾ ਵਾ ਉਹਦੀ ਕੀਮਤ ਕੋਈ ਨਹੀਂ, ਕਿਉਂਕਿ ਹੂੰ ਹੂੰ
ਜੀ। ਕੀਮਤ ਕੋਈ ਨਹੀਂ ਆ, ਤਾਂ ਸਿਰਫ ਸ਼ਰਧਾ ਇੱਕ ਭਾਵਨਾ। ਮਹਾਰਾਣੀ ਸਾਹਿਬ ਉਹਨਾਂ ਦੀ ਗੁਰੂ ਮਹਾਰਾਜ ਪ੍ਰਤੀ ਸ਼ਰਧਾ ਬਹੁਤ ਹੈ।
ਹੂੰ ਹੂੰ
ਸ਼ੁਰੂ ਤੋਂ ਹੀ nabha ਰਿਆਸਤ ਦਾ ਹੀ ਰਿਹਾ, ਰਿਆਸਤ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲਦੀ ਰਹੀ ਹੈ।
ਹੂੰ
ਜਦ ਵੀ ਨਾਭੇ ਦਾ ਨਾਮ ਆਉਂਦਾ, ਨਾਭੇ ਦੇ ਮਹਾਰਾਜਿਆਂ ਦਾ ਨਾਮ ਆਉਂਦਾ, ਤਾਂ ਧਰਮੀ ਰਾਜਿਆਂ ਕਰਕੇ ਹੀ ਨਾਭੇ ਨੂੰ ਜਾਣਿਆ ਜਾਂਦਾ ਜੀ।
ਹੂੰ ਹੂੰ ਹੂੰ।
ਤੇ ਬਾਕੀ ਆਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਿਰਾਜ ਪਿੰਡ ਵਿੱਚ ਆਏ ਸੀਗੇ
ਅੱਛਾ, ਜਿੱਥੋਂ ਅਸਲ 'ਚ ਇਹਨਾਂ ਦਾ ਵੰਸ਼ ਸ਼ੁਰੂ ਹੁੰਦਾ ਨਾ, ਜਦੋਂ ਇਹਨਾਂ ਨੂੰ ਆਸ਼ੀਰਵਾਦ ਪ੍ਰਾਪਤ ਹੁੰਦਾ ਵਾ ਗੁਰੂ ਹਰਗੋਬਿੰਦ ਸਾਹਿਬ ਦਾ।
ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਭਾਈ ਕਾਲਾ ਜੀ ਬੱਚਿਆਂ ਨੂੰ ਸਿਖਾ ਕੇ ਲੈ ਕੇ ਆਏ ਵੀ ਜਦੋਂ ਗੁਰੂ ਪਾਤਸ਼ਾਹ ਕੋਲੇ ਜਾਓਗੇ ਤਾਂ ਤੁਸੀਂ ਪੇਟ ਵਜਾਇਓ।
ਹੂੰ ਹਾਂ।
ਤਾਂ ਬੱਚੇ ਪੇਟ ਵਜਾ ਰਹੇ ਨੇ, ਤਾਂ ਗੁਰੂ ਮਹਾਰਾਜ ਨੇ ਪੁੱਛਿਆ ਵੀ ਕੌਣ ਨੇ?
ਹੂੰ
ਤਾਂ ਕਹਿਣ ਲੱਗੇ, ਕਹਿੰਦੇ ਮਹਾਰਾਜ ਬੱਚੇ ਭੁੱਖੇ ਨੇ। ਤਾਂ ਮੁਸਕਰਾ ਕੇ ਬੋਲੇ ਮਹਾਰਾਜ ਬੋਲੇ ਵੀ ਨਹੀਂ, ਆ ਤਾਂ ਰੱਜੇ ਨੇ, ਕੋਈ ਸਮਾਂ ਆਏਗਾ ਸਤਲੁਜ ਪਾਰ ਜਮਨਾ ਪਾਰ ਇਹਨਾਂ ਦੇ ਘੋੜੇ ਪਾਣੀ ਪੀਣਗੇ।
ਹੂੰ ਹੂੰ। ਰਾਜ ਰਹੇਗਾ ਇਹਨਾਂ ਦਾ, ਹਾਂ, ਪਾਣੀ ਪੀਣ।
ਫਿਰ ਮਹਾਰਾਜ ਨੇ ਵਰ ਦਿੱਤਾ ਸੀ, ਫੂਲ ਕੀ ਕਿਆਰੀ ਖੂਬ ਖਿਲੇਗੀ।
ਹੂੰ। ਇਹ ਸਾਡੇ ਇਤਿਹਾਸ ਦਾ ਬੜਾ ਮਹੱਤਵਪੂਰਨ ਅੰਗ ਸਾਖੀ ਹੈ ਇਹ।
ਬਿਲਕੁਲ ਜੀ ਬਿਲਕੁਲ। ਫਿਰ ਟਾਈਮ ਜੀ ਜੀ ਟਾਈਮ ਆਪਣੀ ਚਾਲ ਚੱਲਦਾ ਰਿਹਾ। ਫਿਰ ਉਸ ਤੋਂ ਬਾਅਦ ਜਦੋਂ ਦਸਵੇਂ ਪਾਤਸ਼ਾਹ ਦਾ ਟਾਈਮ ਆਇਆ ਤਾਂ ਵੱਡੇ ਸਾਹਿਬਜ਼ਾਦਿਆਂ ਦਾ ਚਮਕੌਰ ਦੀ ਗੜੀ ਸੰਸਕਾਰ ਕਰਨ ਵਾਲੇ ਤੇ ਸਿੰਘਾਂ ਦਾ ਸੰਸਕਾਰ ਕਰਨ ਵਾਲਾ nabha ਪਰਿਵਾਰ ਸੀ, ਭਾਈ ਰਾਮਾ ਤੇ ਭਾਈ ਤਰਲੋਕਾ ਜੀ।
ਹੂੰ। ਤਲੋਕਾ, ਹੈ ਹਾਂ, ਦੋ ਨਾਲ ਸਿੱਖਾਂ ਦੇ ਨਾਮ ਆਉਂਦੇ ਨੇ।
ਜੀ ਤਰਲੋ ਹਾਂਜੀ ਹਾਂ, ਭਾਈ ਰਾਮਾ ਜੀ patiala, ਤਰਲੋਕਾ ਜੀ ਤੋਂ nabha ਤੇ ਜੀਂਦ ਬਣੇ ਜੀ।
ਹਾਂ। ਅੱਛਾ।
ਜਦੋਂ ਪਤਾ ਚੱਲਿਆ ਵੀ ਵੱਡੇ ਸਾਹਿਬਜ਼ਾਦੇ ਤੇ ਸਿੰਘ ਚਮਕੌਰ ਦੀ ਗੜੀ ਸ਼ਹੀਦ ਹੋ ਗਏ ਤਾਂ ਭਾਈ ਰਾਮਾ ਤੇ ਭਾਈ ਤਰਲੋਕਾ ਜੀ ਇੱਥੋਂ ਚਮਕੌਰ ਦੀ ਗੜੀ ਪਹੁੰਚਦੇ ਨੇ।
ਅੱਛਾ।
ਉੱਥੇ ਸ਼ਹੀਦ ਸਿੰਘਾਂ ਨੂੰ ਇਕੱਠਾ ਕਰਦੇ ਨੇ, ਉਹਨਾਂ ਦੇ ਸਰੀਰਾਂ ਨੂੰ ਤੇ ਵੱਡੇ ਸਾਹਿਬਜ਼ਾਦਿਆਂ ਦੇ ਸਰੀਰ ਨੂੰ ਇਕੱਠਾ ਕਰਕੇ ਤਾਂ ਉੱਥੇ ਸੰਸਕਾਰ ਕਰਦੇ ਨੇ।
ਹੂੰ।
ਫਿਰ ਇੱਥੋਂ ਜੀ ਬਿਲਕੁਲ ਜੀ ਉਸ ਟਾਈਮ
ਇਹ ਜਿਹੜੀ ਇਹ ਉਸ ਇਤਿਹਾਸ ਨੂੰ ਦਰਸਾਉਂਦੀ ਤਸਵੀਰ ਆ ਇਹ ਕਿ ਆ ਇਹ ਭਾਈ ਰਾਮਾ ਤੇ ਭਾਈ ਤਲੋਕਾ ਜੀ ਖੜੇ ਨੇ ਤੇ ਸੰਸਕਾਰ ਹੋ ਰਹੇ ਨੇ ਜਿਹੜੇ ਸਿੱਖ ਚਮਕੌਰ ਦੀ ਗੜੀ 'ਚ ਸ਼ਹੀਦ ਹੋਏ ਨੇ।
ਜੀ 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 ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਇੱਥੇ ਆ ਜੰਗ ਦਾ ਮੈਦਾਨ ਹੈ।
ਕਿਉਂ ਸਖਤ ਪਹਿਰਾ ਸੀ ਉਸ ਟਾਈਮ।
ਸੋ ਬੜੀ
ਫਿਰ ਭਾਈ ਰਾਮਾ ਤੇ ਭਾਈ ਤਰਲੋਕਾ ਨੇ ਦੇਖੋ ਆਪਣੇ ਫੋਟੋ ਦੇ ਵਿੱਚ ਉਦਾਂ ਦਾ ਬਣਾਇਆ ਵੀ ਬਾਲ ਖੰਡਾ ਕੇ ਪਾਗਲਾਂ ਵਾਲਾ ਰੂਪ ਧਾਰ ਕੇ ਉਦਾਂ ਦੀ ਹਰਕਤਾਂ ਕਰਕੇ ਫਿਰ ਉੱਥੇ ਉਹਨਾਂ ਦੇ ਸ਼ਰੀਰਾਂ ਕੋਲੇ ਪਹੁੰਚੇ।
ਹੂੰ
ਫਿਰ ਇਸ ਟਾਈਮ ਉੱਥੇ ਸੰਸਕਾਰ ਕਰਕੇ ਤੇ ਫਿਰ ਭਾਈ ਰਾਮਾ ਤੇ ਭਾਈ ਤਰਲੋਕਾ guru gobind singh ji ਦੀ ਭਾਲ ਦੇ ਵਿੱਚ ਉੱਥੋਂ ਚਲੇ ਗਏ।
ਹੂੰ ਹੂੰ ਵਾਹ
ਫਿਰ ਜਦ ਪਤਾ ਚੱਲਿਆ ਵੀ guru gobind singh ji ਚਮਕੌਰ ਦੀ ਦਮਦਮਾ ਸਾਹਿਬ ਨੇ, ਤਾਂ ਫਿਰ guru gobind singh ji ਨੂੰ ਪਤਾ ਚੱਲਿਆ ਭਾਈ ਰਾਮਾ ਜੀ ਨੂੰ ਤੇ ਭਾਈ ਤਰਲੋਕਾ ਜੀ ਨੂੰ ਵੀ guru gobind singh ji ਦਮਦਮਾ ਸਾਹਿਬ ਨੇ।
ਹੂੰ
ਤਾਂ ਉੱਥੇ ਪਹੁੰਚੇ ਤਾਂ ਫਿਰ ਸਿੰਘਾਂ ਨੇ ਦੱਸਿਆ, ਕਹਿੰਦੇ ਮਹਾਰਾਜ ਜੀ ਵੀ ਭਾਈ ਰਾਮਾ ਤੇ ਭਾਈ ਤਰਲੋਕਾ ਨਾਭੇ ਤੋਂ ਆਏ ਨੇ, ਜਿਹੜੇ ਚਮਕੌਰ ਦੀ ਗੜੀ ਵੱਡੇ ਸਾਹਿਬਜ਼ਾਦਿਆਂ ਦਾ ਤੇ ਸਿੰਘਾਂ ਦਾ ਸੰਸਕਾਰ ਕਰਕੇ ਆਏ ਨੇ।
ਹੂੰ ਹੂੰ
ਤਾਂ guru gobind singh ji ਨੇ ਭਾਈ ਤਰਲੋਕਾ ਜੀ ਦੇ ਗਲ ਦੇ ਵਿੱਚ ਸਰਪਾਓ ਪਾਇਆ।
ਵਾਹ।
ਅੱਜ ਆਪਾਂ ਜਿਸ ਜਗ੍ਹਾ ਤੇ ਖੜੇ ਹਾਂ ਦਰਬਾਰ ਸਾਹਿਬ ਦਾ ਨਾਮ ਹੈ ਸਰਪਾਓ ਸਾਹਿਬ।
ਅੱਛਾ, ਉੱਥੋਂ ਫਿਰ ਇਹ ਇੱਥੋਂ ਦਾ ਨਾਮ ਰੱਖਿਆ ਇਹਨਾਂ ਨੇ।
ਹਾਂਜੀ ਜੀ। ਤੇ ਭਾਈ ਰਾਮਾ ਜੀ ਨੂੰ ਤਲਵਾਰ ਦਿੱਤੀ ਤੇ ਇੱਥੇ ਫਿਰ ਇਹਨਾਂ ਨੂੰ ਭਾਈ ਤਰਲੋਕੇ ਤੋਂ ਤਰਲੋਕ ਸਿੰਘ ਬਣ ਗਏ, ਸਿੰਘ ਸੱਜ ਗਏ, ਤੇ ਭਾਈ ਰਾਮੇ ਤੋਂ ਭਾਈ ਰਾਮ ਸਿੰਘ ਸੱਜ ਗਏ।
ਅੱਛਾ, ਸਿੰਘ ਸਾਹਿਬ ਰਾਮ ਸਿੰਘ ਜੀ।
ਫਿਰ guru gobind singh ji ਨੇ ਉਰੇ ਹੁਕਮਨਾਮਾ ਦਿੱਤਾ, ਤੇਰਾ ਘਰ ਮੇਰਾ ਅਸ ਹੈ। ਜੋ ਕਹਿੰਦੇ ਤੇਰਾ ਘਰ ਹੈ ਉਹ ਮੇਰਾ ਘਰ ਹੈ, ਜੋ ਮੇਰਾ ਘਰ ਹੈ ਉਹ ਤੇਰਾ ਘਰ ਹੈ।
ਵਾਹ। ਹੂੰ ਵਾਹ। ਤਸਵੀਰ ਜਿਹੜੀ ਆ ਇਹ ਕਿ maharaja ਫੈਮਿਲੀ ਦੇ ਇਤਿਹਾਸ ਨੂੰ ਦਰਸਾਉਂਦੀ ਹੈ,
ਜੀ ਜੀ ਭਾਈ ਤਰਲੋਕਾ ਜੀ ਦੇ ਪਰਪੋਤਰੇ ਹੋਏ ਨੇ ਪਹਿਲੇ ਰਾਜਾ ਹਮੀਰ ਸਿੰਘ
ਜਿੱਥੋਂ ਗੱਦੀ ਚੱਲਦੀ ਹੈ।
ਜੀ।
ਹਾਂ ਹੂੰ ਅਠਾਰਵੀਂ ਸਦੀ ਦੀ ਗੱਲ ਹੈ, ਅਠਾਰਵੀਂ ਸਦੀ, ਭਾਈ ਹਮੀਰ ਬਾਬਾ ਰਾਜਾ ਹਮੀਰ ਸਿੰਘ ਜੀ।
ਦੋ ਸੌ ਸੱਤਰ ਸਾਲ ਹੋ ਗਏ ਨਾਭੇ ਦੇ ਕਿਲੇ ਬਣੇ। ਹਾਂਜੀ ਜੀ। ਤੇ maharaja ਜਸਵੰਤ ਸਿੰਘ, maharaja Davinder Singh, maharaja ਭਰਪੂਰ ਸਿੰਘ, maharaja ਭਗਵਾਨ ਸਿੰਘ। ਭਗਵਾਨ ਸਿੰਘ ਤੋਂ ਬਾਅਦ maharaja ਹੀਰਾ ਸਿੰਘ ਜੀ ਆਏ।
ਹਾਂ,
ਹੀਰਾ ਸਿੰਘ ਜੀ ਤੋਂ ਬਾਅਦ maharaja ਰਿਪੁਦਮਨ ਸਿੰਘ, ਰਿਪੁਦਮਨ ਸਿੰਘ ਜੀ ਦੇ ਬੇਟੇ maharaja ਪ੍ਰਤਾਪ ਸਿੰਘ।
ਰਿਪੁਦਮਨ ਸਿੰਘ, ਪ੍ਰਤਾਪ ਸਿੰਘ।
ਪੀਰ ਬੁੱਧੂ ਸ਼ਾਹ ਦਾ ਪਰਿਵਾਰ ਪੂਰਾ ਸ਼ਹੀਦ ਹੋ ਗਿਆ ਸੀਗਾ ਜੀ।
ਬਿਲਕੁਲ ਬਿਲਕੁਲ।
ਤਾਂ guru gobind singh ji ਉਸ ਵਕਤ ਕੇਸ ਕੰਘਾ ਕਰ ਰਹੇ ਸੀ ਕਰ ਰਹੇ ਸੀਗੇ ਤੇ ਜੀ, ਤਾਂ ਪੀਰ ਬੁੱਧੂ ਸ਼ਾਹ ਨੇ ਕੇਸ ਕੰਘਾ ਹੀ ਮੰਗਿਆ।
ਜਦ ਜਦੋਂ ਮੰਗ ਕਰਦੇ ਨੇ ਉਹ ਪੀਰ ਬੁੱਧੂ ਸ਼ਾਹ ਤੋਂ। ਹੂੰ
ਫਿਰ ਟਾਈਮ 'ਚ ਆਪਣੀ ਚਾਲ ਚੱਲਦਾ ਰਿਹਾ। ਉਸ ਤੋਂ ਬਾਅਦ ਪਰਿਵਾਰ ਸਿੱਖ ਰਿਆਸਤਾਂ ਕੋਲ ਦਸਵੇਂ ਪਾਤਸ਼ਾਹ ਦੀਆਂ ਨਿਸ਼ਾਨੀਆਂ ਲੈ ਕੇ ਆਇਆ, ਸਿੱਖ ਰਿਆਸਤਾਂ ਕੋਲੇ।
ਹੂੰ ਹਾਂ
ਐਦਾਂ ਹੀ ਪਰਿਵਾਰ nabha ਰਿਆਸਤ maharaja ਹੀਰਾ ਸਿੰਘ ਜੀ ਕੋਲੇ ਆ ਗਿਆ।
ਅੱਛਾ।
ਤਾਂ maharaja ਹੀਰਾ ਸਿੰਘ ਜੀ ਨੂੰ ਪੁੱਛਣ ਲੱਗਿਆ ਵੀ ਅਸੀਂ ਜੇ ਤੁਹਾਨੂੰ guru gobind singh ji ਦੀਆਂ ਨਿਸ਼ਾਨੀਆਂ ਬਖਸ਼ਿਸ਼ਾਂ ਦਈਏ ਤਾਂ ਤੁਸੀਂ ਕਿੱਦਾਂ ਕਰ, ਕਿੱਥੇ ਰੱਖੋਗੇ, ਕੀ ਕਰੋਗੇ?
ਹੂੰ
ਤਾਂ ਤੁਸੀਂ ਦੇਖਦੇ ਹੋ ਤਸਵੀਰ ਦੇ ਵਿੱਚ maharaja ਹੀਰਾ ਸਿੰਘ ਜੀ ਨੇ ਬੜੇ ਸਤਿਕਾਰ ਦੇ ਨਾਲ ਬਖਸ਼ਿਸ਼ਾਂ ਫੜੀਆਂ ਨੇ ਤੇ maharaja ਹੀਰਾ ਸਿੰਘ ਜੀ ਦਾ ਜਵਾਬ ਸੀ, ਮੈਂ ਸਾਰੀ ਉਮਰ ਆ ਨਿਸ਼ਾਨੀਆਂ ਆਪਣੇ ਸਿਰ ਦੇ ਉੱਪਰ ਦਸਵੇਂ ਦਵਾਰ ਦੇ ਉੱਪਰ ਰੱਖ ਕੇ ਸੇਵਾ ਹੀ ਕਰਾਂਗਾ।
ਹੂੰ
ਆਹ ਤੁਸੀਂ ਦੇਖਦੇ ਹੋ ਭਾਈ ਨਰੈਣ ਸਿੰਘ, ਭਾਈ ਕਾਹਨ ਸਿੰਘ ਜੀ ਦੇ ਬਜ਼ੁਰਗ।
ਬਜ਼ੁਰਗ ਜਿਹੜੇ ਸੀ
ਹਾਂਜੀ, ਭਾਈ ਨਰੈਣ ਸਿੰਘ ਜੀ ਇੱਕ ਚੌਂਕੜੇ ਦੇ ਵਿੱਚ ਅਖੰਡ ਪਾਠ ਕਰ ਰਹੇ ਨੇ ਤੇ maharaja ਹੀਰਾ ਸਿੰਘ ਜੀ ਸੁਣ ਰਹੇ ਨੇ।
ਖੰਡ ਪਾਠ ਸਾਹਿਬ ਕਰ।
ਇਹਦਾ ਇਤਿਹਾਸ ਹੈ, maharaja ਹੀਰਾ ਸਿੰਘ ਜੀ ਨੇ ਇੱਕ ਵਾਰੀ ਭਾਈ ਨਰੈਣ ਸਿੰਘ ਨੂੰ ਕਿਹਾ, ਨਰੈਣ ਸਿੰਘ ਕੋਈ ਇੱਕ ਚੌਂਕੜੇ ਦੇ ਵਿੱਚ ਅਖੰਡ ਪਾਠ ਕਰ ਦੇਗਾ?
ਹੂੰ
ਉਹ ਕਹਿੰਦੇ ਮਹਾਰਾਜ ਕਰ ਤਾਂ ਦੇਗਾ, ਕੋਈ ਸੁਣਨ ਵਾਲਾ ਵੀ ਚਾਹੀਦਾ।
ਹੂੰ ਹੂੰ
ਤੇ ਫਿਰ maharaja ਹੀਰਾ ਸਿੰਘ ਜੀ ਨੇ ਕਿਹਾ ਵੀ ਭਾਈ ਨਰੈਣ ਸਿੰਘ ਜੀ ਅਸੀਂ ਸੁਣਾਂਗੇ।
ਹੂੰ
ਤਾਂ ਭਾਈ ਨਰੈਣ ਸਿੰਘ ਜੀ ਨੇ ਕਰਿਆ ਤੇ maharaja ਹੀਰਾ ਸਿੰਘ ਜੀ ਨੇ ਸੁਣਿਆ। ਦੇਖੋ ਗੁਰਬਾਣੀ ਪ੍ਰਤੀ ਇੰਨਾ ਪਿਆਰ, ਇੰਨੀ ਨਿਮਰਤਾ।
ਹੂੰ
maharaja ਹੀਰਾ ਸਿੰਘ ਜੀ ਨੇ ਜਦੋਂ ਅਖੰਡ ਪਾਠ ਦਾ ਭੋਗ ਪਿਆ ਤਾਂ maharaja ਭਾਈ ਨਰੈਣ ਸਿੰਘ ਨੂੰ ਕਿਹਾ, ਨਰੈਣ ਸਿੰਘ ਮੰਗ ਕੀ ਮੰਗਦਾ?
ਹੂੰ
ਤਾਂ ਭਾਈ ਨਰੈਣ ਸਿੰਘ ਜੀ ਨੇ ਕਿਹਾ ਵੀ ਮਹਾਰਾਜ ਸਾਹਿਬ ਤੁਹਾਡੇ ਦਿਲ ਦੇ ਵਿੱਚ ਗੁਰਬਾਣੀ ਸੁਣਨ ਦੀ ਇੱਛਾ ਸੀ ਤੇ ਗੁਰੂ ਮਹਾਰਾਜ ਨੇ ਮੈਨੂੰ ਇਸ ਯੋਗ ਬਣਾਇਆ ਤਾਂ ਮੈਂ ਆਹ ਗੁਰਬਾਣੀ ਆਪ ਨੂੰ ਸੁਣਾ ਸਕਿਆ।
ਹੂੰ
ਤਾਂ ਜੋ ਪਾਲਕੀ ਦੇ ਵਿੱਚ maharaja ਹੀਰਾ ਸਿੰਘ ਅਕਸਰ ਬੈਠਦੇ ਸੀ, ਭਾਈ ਨਰੈਣ ਸਿੰਘ ਹੋਣਾਂ ਨੂੰ ਉਸ ਪਾਲਕੀ ਦੇ ਵਿੱਚ ਬਿਠਾਇਆ ਤੇ ਕਿਲ੍ਹੇ ਤੋਂ ਘੋੜੇ ਵਾਲੇ ਗੁਰਦੁਆਰੇ ਬਾਬਾ ਅਜਾਪਾਲ ਸਿੰਘ ਹੋਣਾਂ ਦਾ ਗੁਰਦੁਆਰਾ ਉੱਥੇ ਲੈ ਕੇ ਜਾ ਰਹੇ ਨੇ।
ਬਿਲਕੁਲ ਬਿਲਕੁਲ। ਅੱਛਾ।
ਭਾਈ ਨਰੈਣ ਸਿੰਘ ਪਾਲਕੀ ਦੇ ਵਿੱਚ ਬੈਠੇ ਸੋਚਦੇ ਨੇ ਵੀ ਸ਼ਾਇਦ ਲੋਕਾਂ ਨੂੰ ਗਲਤਫਹਿਮੀ ਹੈ ਵੀ maharaja ਹੀਰਾ ਸਿੰਘ ਪਾਲਕੀ ਦੇ ਵਿੱਚ ਬੈਠੇ ਨੇ।
ਹੂੰ
ਜਦੋਂ ਪਾਲਕੀ ਉੱਥੇ ਰੱਖੀ ਤਾਂ ਨਰੈਣ ਸਿੰਘ ਜੀ ਕੀ ਦੇਖਦੇ ਨੇ, maharaja ਹੀਰਾ ਸਿੰਘ ਜੀ ਨੇ ਨੰਗੇ ਪੈਰੀ ਆਪਣੇ ਮੋਢੇ ਤੇ ਚੁੱਕੀ ਹੋਈ ਸੀ, ਇੰਨੀ ਨਿਮਰਤਾ ਸੀ।
ਵਾਹ।
ਇਹ ਇਹਦੇ ਵਿੱਚ ਹੀ ਤਸਵੀਰ ਦੇ ਵਿੱਚ ਇਹ ਮਹਿਲ ਹੈ ਜੀ ਤੇ ਇੱਥੇ ਦੇ ਨਾਲ ਹੀ ਕਿਲ੍ਹਾ ਜੀ।
ਹੂੰ
ਕਿਲ੍ਹੇ ਦੇ ਵਿੱਚ maharaja ਰਿਪੁਦਮਨ ਸਿੰਘ ਜੀ ਦੀ ਤਾਜਪੋਸ਼ੀ ਹੋ ਰਹੀ ਸੀ। ਉਸ ਵੇਲੇ ਤਾਜਪੋਸ਼ੀ ਦੇ ਵਿੱਚ ਸੰਤ maharaja ਅਤਰ ਸਿੰਘ ਮਸਤੂਆਣਾ ਸਾਹਿਬ ਤੋਂ ਤਾਜਪੋਸ਼ੀ ਕਰਵਾਉਣ maharaja ਰਿਪੁਦਮਨ ਸਿੰਘ ਜੀ ਦੀ ਆਏ ਸੀਗੇ ਸਪੈਸ਼ਲ।
ਅੱਛਾ। ਵਾਹ।
ਹਾਂਜੀ, ਬਹੁਤ ਨੇੜੇ ਦੇ ਸੰਬੰਧ ਸੀ maharaja ਰਿਪੁਦਮਨ ਸਿੰਘ ਜੀ ਨਾਲ ਸੰਤ maharaja ਅਤਰ ਸਿੰਘ ਜੀ ਦੇ।
ਹੂੰ
ਇਹ ਕਿਲ੍ਹੇ ਦੇ ਵਿੱਚ ਹੋਈ ਸੀ ਤਾਜਪੋਸ਼ੀ।
ਅਸਲ ਦੇ ਵਿੱਚ ਅੰਦਰੋਂ ਸਿੱਖ ਸੀ maharaja ਰਿਪੁਦਮਨ ਸਿੰਘ ਹੋਰ।
ਬਿਲਕੁਲ ਜੀ ਬਿਲਕੁਲ। ਇਸ ਤਸਵੀਰ ਦੇ ਵਿੱਚ ਅੱਠ ਜੁਲਾਈ ਉੱਨੀ ਸੌ ਤੇਈ ਨੂੰ ਮਹਾਰਾਜਾ ਰਿਪੁਦਮਨ ਸਿੰਘ ਜੀ ਨੂੰ ਅੰਗਰੇਜ਼ ਸਰਕਾਰ ਅਰੈਸਟ ਕਰਨ ਵਾਸਤੇ ਆਈ ਸੀ।
ਹੂੰ ਅੱਛਾ।
ਅੱਠ ਜੁਲਾਈ ਉੱਨੀ ਸੌ ਤੇਈ ਨੂੰ ਹੀਰਾ ਮਹਿਲ ਦੇ ਵਿੱਚੋਂ ਮਹਾਰਾਜਾ ਰਿਪੁਦਮਨ ਸਿੰਘ ਜੀ ਨੂੰ ਅਰੈਸਟ ਕੀਤਾ ਸੀ।
ਹੂੰ
ਇੱਥੋਂ ਅਰੈਸਟ ਕਰਕੇ ਕਿਲ੍ਹੇ ਦੇ ਵਿੱਚ ਲੈ ਗਏ ਸੀਗੇ। ਨੌ ਜੁਲਾਈ ਉੱਨੀ ਸੌ ਤੇਈ ਨੂੰ ਨਾਭੇ 'ਚੋਂ ਲੈ ਗਏ ਸੀ ਮਹਾਰਾਜਾ ਰਿਪੁਦਮਨ ਸਿੰਘ ਜੀ ਨੂੰ ਅਰੈਸਟ ਕਰਕੇ ਕੌਡੀ ਕਨਾਲ ਕਾਲੇ ਪਾਣੀ।
ਹੂੰ ਅੱਛਾ, ਬੜੀ ਇਤਿਹਾਸਕ ਤਸਵੀਰ ਆ ਇਹ, ਇਹਦੇ ਪਿੱਛੇ ਕੀ ਇਤਿਹਾਸ ਆ?
ਇਹ ਗੁਰਦੁਆਰਾ ਗੰਗਸਰ ਜੈਤੋ ਦੀ ਤਸਵੀਰ ਹੈ ਜੀ।
ਜੀ।
ਗੁਰਦੁਆਰਾ ਗੰਗਸਰ ਜੈਤੋ ਦੇ ਵਿੱਚ ਜਿਹੜਾ ਸੀਗਾ ਜੈਤੋ ਦੇ ਵਾਸਤੇ ਉੱਥੇ ਅਖੰਡ ਪਾਠ ਸਾਹਿਬ ਮੋਰਚਾ ਲੱਗਿਆ ਸੀਗਾ।
ਮੋਰਚਾ ਲੱਗਿਆ ਹੋਇਆ ਸੀ।
ਗਿਆਰਾਂ ਅਖੰਡ ਪਾਠ ਸਾਹਿਬ ਆਰੰਭ ਕੀਤੇ ਹੋਏ ਸੀਗੇ, ਜਿਹਦੇ ਵਿੱਚ ਅੰਗਰੇਜ਼ ਸਰਕਾਰ ਨੇ ਆ ਕੇ, ਉਹਨਾਂ ਦੇ ਅਹਿਲਕਾਰਾਂ ਨੇ ਆ ਕੇ ਅਖੰਡ ਪਾਠ ਸਾਹਿਬ ਚੱਲਦੇ ਅਖੰਡ ਪਾਠ ਸਾਹਿਬ ਖੰਡਨ ਕਰਤੇ ਸੀਗੇ।
ਬਿਲਕੁਲ। ਹੂੰ
ਮੋਰਚਾ ਚੱਲ ਰਿਹਾ ਸੀਗਾ ਮਹਾਰਾਜਾ ਰਿਪੁਦਮਨ ਸਿੰਘ ਜੀ ਕਰਕੇ, ਉਹ ਵੀ ਉਹਨਾਂ ਨੂੰ ਗੱਦੀ ਤੇ ਮੁੜ ਬਹਾਲ ਕੀਤਾ ਜਾਵੇ ਤੇ ਉਹਦੇ ਕਰਕੇ ਹੀ ਗਿਆਰਾਂ ਅਖੰਡ ਪਾਠ ਸਾਹਿਬ ਜਿਹੜੇ ਸੀ ਆਰੰਭ ਕੀਤੇ ਹੋਏ ਸੀ, ਉਹਨਾਂ ਨੇ ਅੰਗਰੇਜ਼ਾਂ ਨੇ ਆ ਕੇ ਖੰਡਿਤ ਕਰਤੇ ਸੀਗੇ ਤੇ ਮਹਾਰਾਜਾ ਰਿਪੁਦਮਨ ਸਿੰਘ ਕਰਕੇ ਹੀ ਅਖੰਡ ਪਾਠ ਸਾਹਿਬ ਚੱਲ ਰਹੇ ਸੀ।
ਜੀ, ਬਾਹਰ ਕੀਤਾ ਜਾਵੇ। ਹੂੰ ਅੱਛਾ, ਇਹ ਜਿਹੜੀ ਤਸਵੀਰ ਅੱਜ ਤਿਆਰ ਹੋ ਰਹੀ ਹੈ ਇਹ ਤੇ ਬੜਾ ਇਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਨੇ ਇਤਿਹਾਸ ਇਹਦੇ ਵਿੱਚ ਜਿਹੜੇ ਦਰਸਾਏ ਲੱਗ ਰਹੇ ਨੇ।
ਜੀ।
ਇੱਧਰ ਅਕਾਲ ਤਖਤ ਸਾਹਿਬ ਦੀ ਫੋਟੋ ਆ, ਇੱਧਰ ਅੰਗਰੇਜ਼ ਆ, ਇੱਧਰ ਇੱਧਰ ਆ। ਇਹਦੇ ਬਾਰੇ ਤੁਸੀਂ ਦੱਸੋ ਕਿ ਕੀ ਇਹਦਾ ਇਤਿਹਾਸ ਹੈ?
ਜਦੋਂ ਮੋਰਚਾ ਲੱਗਿਆ ਜੈਤੋਂ ਦਾ maharaja nabha ਦੀ ਯਾਦ ਵਿੱਚ, ਤਾਂ ਅਕਾਲ ਤਖਤ ਤੋਂ ਡੇਲੀ ਪੰਜ ਸੌ ਜਥੇ ਦੀ ਅਰਦਾਸ ਹੁੰਦੀ ਸੀਗੀ।
ਹੂੰ ਹੂੰ
ਉਹਦੇ ਵਿੱਚ ਕੀ ਬੋਲਦੇ ਸੀ? ਅਸੀਂ ਨਾਭੇ ਨੂੰ ਜ਼ਰੂਰ ਜਾਵਾਂਗੇ, ਭਾਵੇਂ ਸਿਰ ਕੱਟ ਜਾਵੇ ਮੇਰਾ।
ਬਿਲਕੁਲ।
ਹਲ ਤੇ ਪੰਜਾਲੀ ਕਿੱਲੀ ਟੰਗ ਚੱਲਿਆ, ਜੈਤੋਂ ਦੇ ਮੋਰਚੇ ਨੂੰ ਕਿਸਾਨ ਚੱਲਿਆ।
ਇਹ ਇਹ ਲੋਕ ਬੋਲਾ ਬਣ ਗਿਆ ਸੀ।
ਬਿਲਕੁਲ ਜੀ ਬਿਲਕੁਲ, ਉਸ ਵਕਤ ਦਾ ਲੋਕ ਬੋਲਾ ਸੀ। ਤਾਂ ਅਕਾਲ ਤਖਤ ਫਿਰ ਅਰਦਾਸ ਹੁੰਦੀ ਸੀ, ਇੱਥੋਂ ਅਰਦਾਸ ਕਰਕੇ ਫਿਰ ਸਿੰਘ ਜੈਤੋਂ ਜਾਂਦੇ ਸੀ ਮੋਰਚਾ ਲੈ ਕੇ, ਆ ਮੋਰਚੇ ਨੂੰ ਜਾ ਰਹੇ ਨੇ।
ਹੂੰ ਬਿਲਕੁਲ।
ਉਸ ਤੋਂ ਵਕਤ ਜਦੋਂ ਉਸ ਤੋਂ ਬਾਅਦ ਜਿਹੜੀ ਫੋਟੋਆਂ ਦੇ ਦ੍ਰਿਸ਼ ਬਣਾਏ ਹੋਏ ਨੇ, ਤਾਂ ਅੰਗਰੇਜ਼ ਜੈਤੋਂ ਗੋਲੀ ਚਲਾ ਰਹੇ ਨੇ ਤੇ ਸਿੰਘ ਸਿੰਘਣੀਆਂ ਵਾਹਿਗੁਰੂ ਦਾ ਜਾਪ ਕਰਦੇ ਸ਼ਹੀਦ ਹੋ ਰਹੇ ਨੇ।
ਵਾਹ।
ਤੇ ਇਸ ਸਾਈਡ ਤੇ ਤੁਸੀਂ ਦੇਖਦੇ ਹੋ ਨਾਭੇ ਦੀ ਖੂਨੀ ਖਾਰ ਖਾਸ ਜੇਲ੍ਹ ਬਣਾਈ ਹੈ, ਜਿੱਥੇ ਸਿੰਘਾਂ ਦੇ ਤਸ਼ੱਦਦ ਹੁੰਦਾ ਸੀ।
ਹਾਂ ਹੂੰ
ਤੇ ਇੱਕ ਆ ਰਣ ਸਿੰਘ ਨੇ, ਸਰਦਾਰ ਰਣ ਸਿੰਘ, ਸ਼ਹੀਦ ਰਣ ਸਿੰਘ, ਇਹਨਾਂ ਦੇ ਪੈਰ ਪੱਥਰ ਨਾਲ ਬੰਨ੍ਹ ਤੇ ਇਹਨਾਂ ਨੂੰ ਕੁਰਸੀ ਤੇ ਖੜਾਇਆ ਗਿਆ।
ਬਿਲਕੁਲ।
ਜਦੋਂ ਫਿਰ ਕੁਰਸੀ ਨੀਚੋਂ ਖਿੱਚੀ ਤਾਂ ਇਹਨਾਂ ਦੀ ਖੋਪੜੀ ਉਤਰ ਗਈ, ਦਰਖਤ ਨਾਲ ਕੇਸ ਬੰਨ੍ਹ ਤੇ।
ਵਾਹ। ਹਾਂ,
ਤਾਂ ਆ ਜੋ ਹੈ ਤੁਸੀਂ ਦੇਖਦੇ ਹੋ, ਇਹਨਾਂ ਦੇ ਸਰੀਰ ਨੂੰ ਗੁੜ ਲਾਇਆ ਹੋਇਆ, ਉੱਪਰ ਕੀੜੇ ਚੱਲ ਰਹੇ ਨੇ।
ਇਹ ਜੰਜ ਉਹ।
ਤਾਂ ਐਦਾਂ ਕਰਕੇ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ।